ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਡਾ ਫੈਸਲਾ। ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਅਗਲੇ ਪੜਾਅ 'ਚ ਲਿਜਾਉਣ ਦਾ ਫੈਸਲਾ। ਪਿੰਡ ਤੇ ਵਾਰਡ ਪੱਧਰ ਤੇ ਡਿਫੈਂਸ ਕਮੇਟੀਆਂ ਬਣਾਉਣ ਦਾ ਕੀਤਾ ਫੈਸਲਾ। ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਛੇੜੀ ਫੈਸਲਾ ਨੂੰ ਜੰਗ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਗਲੇ ਪੜਾਅ 'ਚ ਲਿਜਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਤਹਿਤ ਸੂਬੇ ਦੇ ਹਰ ਪਿੰਡ ਤੇ ਹਰ ਵਾਰਡ 'ਚ ਨਸ਼ਿਆਂ ਖਿਲਾਫ ਲੜਨ ਲਈ ਡਿਫੈਂਸ ਕਮੇਟੀਆਂ ਬਣਾਈਆਂ ਜਾਣਗੀਆਂ। ਮੁੱਖ ਮੰਤਰੀ ਭਗਵੰਤ ਮਾਨ ਨੇ ਲੁਧਿਆਣਾ ਤੋਂ ਅੱਜ ਇਸ ਦੀ ਸ਼ੁਰੂਆਤ ਕੀਤੀ ਹੈ। ਜਾਣਕਾਰੀ ਮੁਤਾਬਕ ਨਸ਼ਿਆਂ ਦੇ ਮੁਕੰਮਲ ਖਾਤਮੇ ਲਈ ਹੁਣ ਸਰਕਾਰ ਨੇ ਪਿੰਡ ਅਤੇ ਵਾਰਡ ਪੱਧਰ ਤੇ ਡਿਫੈਂਸ ਕਮੇਟੀਆਂ ਬਣਾਉਣ ਦਾ ਫੈਸਲਾ ਲਿਆ ਹੈ। ਇਹਨਾਂ ਕਮੇਟੀਆਂ 'ਚ ਆਬਾਦੀ ਦੇ ਆਧਾਰ ਤੇ ਮੈਂਬਰਾਂ ਦੀ ਗਿਣਤੀ ਹੋਵੇਗੀ ਅਤੇ ਇਸ ਕਮੇਟੀ 'ਚ ਘੱਟੋ-ਘੱਟ 10 ਤੋਂ ਅਤੇ ਵੱਧ ਤੋਂ ਵੱਧ 20 ਮੈਂਬਰ ਹੋਣਗੇ। ਇਸ ਡਿਫੈਂਸ ਕਮੇਟੀ 'ਚ ਸੇਵਾ ਮੁਕਤ ਫੌਜੀਆਂ, ਅਧਿਆਪਕਾਂ ਤੇ ਲੰਬੜਦਾਰਾਂ ਨੂੰ ਮੁੱਖ ਤਰਜੀਹ ਦਿੱਤੀ ਜਾਏਗੀ। ਇਹਨਾਂ ਸਾਰਿਆਂ ਨੂੰ ਆਪੋ ਆਪਣੇ ਇਲਾਕੇ 'ਚ ਨਸ਼ੇ ਦੇ ਖਾਤਮੇ ਲਈ ਜ਼ਿੰਮੇਵਾਰੀ ਨਿਭਾਉਣੀ ਪਏਗੀ। Bureau report, Chardikla time TV.
ਤੁਸੀਂ ਸਾਡੇ ਸੈਨਿਕ ਹੋ ਇਸ ਯੁੱਧ ਦੇ, ਜਰਨੈਲ ਹੋ ਇਸ ਯੁੱਧ ਦੇ, ਤੇ ਤੁਸੀਂ ਚਾਰ ਚਾਰ ਮੈਂਬਰੀ ਕਮੇਟੀ, ਪਿੰਡ ਦਾ ਸਰਪੰਚ ਹੋ ਗਿਆ ਜਾਂ ਵਾਰਡ ਦਾ ਕੌਂਸਲਰ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਮੈਂਬਰ, ਬੀਡੀਓ ਸਾਹਿਬ ਹੋ ਗਏ ਤੇ ਐਸਐਚਓ ਜਾਂ ਐਸਐਚਓ ਦਾ ਕੋਈ ਨੁਮਾਇੰਦਾ ਹੋਊਗਾ। ਬਾਕੀ ਪਿੰਡ ਦੀ ਆਬਾਦੀ ਮੁਤਾਬਕ ਤੁਸੀਂ 10 10 ਬੰਦਿਆਂ ਦੀ, 11 ਦੀ, 15 ਦੀ, 20 ਦੀ, ਜਿਵੇਂ ਮਰਜ਼ੀ ਤੁਸੀਂ, ਜਿਵੇਂ ਗਿੱਦੜਵਿੰਡੀ ਵਾਲਿਆਂ ਨੇ ਡਿਫੈਂਸ ਕਮੇਟੀ ਬਣਾਈ ਹੈ, ਤੇ ਐਦਾਂ ਤੁਸੀਂ ਜਦੋਂ ਮਰਜ਼ੀ ਬਣਾ ਸਕਦੇ। ਉਹਦੇ 'ਚ ਇਹੀ ਹੈ ਵੀ ਇੱਕ ਤਾਂ ਇਹ ਰੱਖਣਾ ਹੈ ਸ਼ਿਕਾਇਤ ਕਿ ਭਾਈ ਇੱਥੇ ਕੁਝ ਅਣਪਛਾਤੇ ਬੰਦੇ ਆਉਂਦੇ ਨੇ, ਸਰਪੰਚ ਸਾਹਿਬ ਨਾਲ ਗੱਲ ਕਰੋ, ਪਿੰਡ ਵੀ ਤੁਹਾਡੇ ਪਿੰਡ ਦੇ ਨੇ ਇਹ? ਜੇ ਨਹੀਂ ਹੈਗੇ ਤਾਂ ਕੀ ਕਰਨ ਆਉਂਦੇ ਨੇ, ਉਹਨਾਂ ਦੀਆਂ ਗਤੀਵਿਧੀਆਂ ਤੇ ਨਿਗਾਹ ਰੱਖਣੀ ਹੈ। ਜੇ ਲੱਗਦਾ ਵੀ ਇਹ ਕੁਝ ਗਲਤ ਸਮੱਗਰੀ ਸਿੱਟ ਕੇ ਜਾਂਦੇ ਆ ਜਾਂ ਕਿਸੇ ਨੂੰ ਦੇ ਕੇ ਜਾਂਦੇ ਆ, ਤਾਂ ਤੁਸੀਂ ਪੁਲਿਸ ਨੂੰ ਰਿਪੋਰਟ ਕਰਨੀ ਹੈ, ਨਾਲ ਦੀ ਨਾਲ ਰਿਪੋਰਟ ਹੋ ਜਾਊਗੀ।
ਸਬਸਕ੍ਰਾਈਬ ਕਰੋ chardikla time tv ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.